ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਪੇਸ਼ ਹੈ ਪੰਜ ਮਈ ਦੋ ਹਜ਼ਾਰ ਚੌਵੀ ਖਬਰਾਂ ਦਾ ਸਿਆਸੀ ਵਿਸ਼ਲੇਸ਼ਣ। ਅੱਜ ਸ਼ਾਮ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੱਤ ਵਜੇ ਅਯੋਧਿਆ ਮੰਦਿਰ 'ਚ ਰਾਮ ਲਾਲਾ ਦੇ ਉਹਨਾਂ ਨੇ ਦਰਸ਼ਨ ਕੀਤੇ ਨੇ ਤੇ ਨਾਲ ਉਹਨਾਂ ਦੰਡਵਤ ਪ੍ਰਣਾਮ ਵੀ ਕੀਤਾ ਹੈ ਅਤੇ ਸੁਗਰੀਵ ਚੌਂਕ ਤੋਂ ਲਗਭਗ ਚਾਰ ਕਿਲੋਮੀਟਰ ਤੱਕ ਦਾ ਉਹਨਾਂ ਨੇ ਰੋਡ ਸ਼ੋਅ ਕੀਤਾ। ਇਸ ਰੋਡ ਸ਼ੋਅ ਵਿੱਚ ਬਹੁਤ ਭਰਵੀਂ ਹਾਜ਼ਰੀ ਰਹੀ, ਜਿਹਦੇ 'ਚ ਯੋਗੀ ਆਦਿੱਤਿਆਨਾਥ ਉਹਨਾਂ ਦੇ ਨਾਲ ਰਹੇ ਤੇ ਸ਼੍ਰੀ ਲਾਲ ਜੀ, ਜੋ ਕਿ ਉਸ ਲੋਕ ਸਭਾ ਲਈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹ ਵੀ ਉਹਨਾਂ ਦੇ ਨਾਲ ਖੜ੍ਹੇ ਸਨ। ਇਹ ਰੋਡ ਸ਼ੋਅ ਸਿਰਫ ਇੱਕ ਐਮਪੀ ਲਈ ਨਹੀਂ, ਇਹ ਦੇਸ਼ ਲਈ ਇੱਕ ਸੰਦੇਸ਼ ਸੀ ਕਿ ਲੋਕਾਂ ਨੇ ਫੁੱਲਾਂ ਦੀ ਵਰਖਾ ਨਰਿੰਦਰ ਮੋਦੀ ਤੇ ਕੀਤੀ ਤੇ ਉਸ ਤੋਂ ਇਹ ਮਹਿਸੂਸ ਹੁੰਦਾ ਕਿ ਲੋਕ ਨਰਿੰਦਰ ਮੋਦੀ ਨੂੰ ਕਿੰਨਾ ਚਾਹੁੰਦੇ ਨੇ ਤੇ ਉਹਨਾਂ ਨੇ ਐਕਸ ਤੇ ਲਿਖ ਕੇ ਲੋਕਾਂ ਦਾ ਧੰਨਵਾਦ ਵੀ ਕੀਤਾ। ਅਮਰੀਕਾ ਨੇ ਕਿਹਾ ਕਿ ਰੂਸ ਲੰਮੀ ਲੜਾਈ ਲੜ ਰਿਹਾ ਹੈ, ਜੋ ਕਿ ਬਹੁਤ ਖਤਰਨਾਕ ਹੈ। ਉੱਥੋਂ ਦੇ ਇੱਕ ਸਾਬਕਾ ਜਨਰਲ ਨੇ ਤਾਂ ਇੱਥੋਂ ਤੱਕ ਕਿਹਾ ਹੈ ਕਿ ਯੂਕਰੇਨ ਦੇ ਵਿੱਚ ਰੂਸ ਲੜਾਈ ਜਿੱਤ ਰਿਹਾ ਤੇ ਨਾਟੋ ਅਤੇ ਅਮਰੀਕਾ ਲੜਾਈ ਹਾਰ ਰਿਹਾ। ਉਹਨਾਂ ਨੇ ਕਬੂਲ ਕੀਤਾ। ਇਜ਼ਰਾਈਲ ਦੀਆਂ ਫੌਜਾਂ ਨਾਲ ਜੋ ਗਾਜ਼ਾ ਪੱਟੀ 'ਚ ਹਮਾਸ ਦੀ ਲੜਾਈ ਹੋ ਰਹੀ ਹੈ ਤੇ ਇਜ਼ਰਾਈਲ ਵੱਲੋਂ ਲਗਾਤਾਰ ਹਮਲੇ ਉਹਨਾਂ ਤੇ ਕੀਤੇ ਜਾ ਰਹੇ ਨੇ, ਜਦਕਿ ਪੈਂਤੀ ਹਜ਼ਾਰ ਤੋਂ ਜ਼ਿਆਦਾ ਲੋਕ ਹੁਣ ਤੱਕ ਮਾਰੇ ਜਾ ਚੁੱਕੇ ਨੇ। ਆਮ ਆਦਮੀ ਪਾਰਟੀ ਦੀ ਜੋ ਨਵੀਂ ਨੇਤਾ ਹੁਣ ਇਸ ਵੇਲੇ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਜੀ ਆ ਰਹੇ ਨੇ ਤੇ ਉਹਨਾਂ ਨੇ ਦਿੱਲੀ 'ਚ ਰੋਡ ਸ਼ੋਅ ਕੀਤਾ ਤੇ ਗੁਜਰਾਤ 'ਚ ਵੀ ਰੋਡ ਸ਼ੋਅ ਕੀਤਾ। ਇਸ ਰੋਡ ਸ਼ੋਅ ਵਿੱਚ ਉਹਨਾਂ ਨੂੰ ਭਰਵੀਂ ਹਾਜ਼ਰੀ ਜ਼ਰੂਰ ਮਿਲੀ ਹੈ। ਤੇ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਪੂਰੇ ਸਰਗਰਮ ਹੋ ਗਏ ਨੇ ਤੇ ਉਹ ਪਿੰਡ ਪਿੰਡ ਜਾ ਕੇ ਸਰਦਾਰ ਪ੍ਰਕਾਸ਼ ਸਿੰਘ ਦਾ ਬਾਦਲ ਨਾਂ ਲੈ ਕੇ ਵੀ ਵੋਟਾਂ ਮੰਗ ਰਹੇ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਇਸ ਵੇਲੇ ਜਿੱਤ ਉਹਨਾਂ ਦੀ ਹੋਏਗੀ। ਫਰੀਦਕੋਟ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੋ ਕਿ ਹੰਸਰਾਜ ਨੇ, ਉਹਨਾਂ ਨੂੰ ਕਿਸਾਨਾਂ ਦੀ ਵਿਰੋਧ ਦਾ ਬੁਰੀ ਤਰ੍ਹਾਂ ਸਾਹਮਣਾ ਕਰਨਾ ਪਿਆ। ਜਗ੍ਹਾ ਜਗ੍ਹਾ ਕਿਸਾਨ ਉਹਨਾਂ ਨੂੰ ਰੋਕ ਰਹੇ ਨੇ, ਉਹਨਾਂ ਦਾ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾ ਰਹੇ ਨੇ ਤੇ ਉਹ ਉਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਇਹ ਇੱਕ ਸਮੱਸਿਆ ਆ ਰਹੀ ਹੈ। ਪਟਿਆਲਾ ਹਲਕੇ 'ਚ ਇਸ ਤਰ੍ਹਾਂ ਹੀ ਉਮੀਦਵਾਰ ਰਾਣੀ ਪਰਨੀਤ ਕੌਰ ਨੂੰ ਵੀ ਇਹੀ ਸਮੱਸਿਆ ਆ ਰਹੀ, ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਉਹ ਕਿਸਾਨ ਮੰਗ ਕਰ ਰਹੇ ਨੇ ਕਿ ਉਹਨਾਂ ਨਾਲ ਜੋ ਬੀਜੇਪੀ ਨੇ ਵਾਅਦੇ ਕੀਤੇ ਸੀ, ਉਹ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਪੂਰਾ ਕਰੇ। ਪਰ ਫਿਰ ਵੀ ਇਹ ਉਮੀਦਵਾਰ ਭਾਰਤੀ ਜਨਤਾ ਪਾਰਟੀ ਦੇ ਆਪਣਾ ਚੋਣ ਪ੍ਰਚਾਰ ਕਿਵੇਂ ਨਾ ਕਿਵੇਂ ਜਾਰੀ ਰੱਖ ਰਹੇ ਨੇ।
ਦੇਸ਼ ਵਿੱਚ ਇਸ ਸਮੇਂ ਨਰਿੰਦਰ ਮੋਦੀ ਧੜਾਧੜ ਰੈਲੀਆਂ ਕਰ ਰਹੇ ਨੇ ਤੇ ਦੂਜੇ ਪਾਸੇ ਅਖਿਲੇਸ਼ ਯਾਦਵ, ਮਮਤਾ ਬੈਨਰਜੀ, ਰਾਹੁਲ ਗਾਂਧੀ, ਪ੍ਰਿਯੰਕਾ ਤੇ ਆਪਣੀ ਸਰਕਾਰ ਬਣਾਉਣ ਦੀ ਖੂਬ ਗੱਲ ਕਰਦੀ ਵਿਖਾਈ ਦੇ ਰਹੇ ਨੇ। ਤੇ ਇਸ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਅਗਲੀ ਸਰਕਾਰ ਸਾਡੀ ਹੀ ਹੋਏਗੀ, ਇੰਡੀਆ ਗਠਬੰਧਨ ਦੀ ਸਰਕਾਰ ਆਉਣ ਵਾਲੀ ਹੈ। ਪਰ ਵੇਖੋ ਊਠ ਕਿਸ ਕਰਵਟ ਬੈਠਦਾ ਹੈ। ਪੰਜਾਬ ਦੇ ਬਾਰਡਰ ਏਰੀਏ 'ਚ ਅਤੇ ਜਲੰਧਰ ਤੋਂ ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਮੂਹਰੇ ਲਾਇਆ ਹੋਇਆ ਤੇ ਕਾਫੀ ਨਸ਼ਾ ਤਸਕਰਾਂ ਤੋਂ ਕਾ ਬਰਾਮਦਗੀ ਵੀ ਕੀਤੀ ਹੈ ਤੇ ਇਹ ਇੱਕ ਸਫਲਤਾ ਹੱਥ ਲੱਗੀ ਹੈ ਪੰਜਾਬ ਪੁਲਿਸ ਤੇ। ਅਮੇਠੀ ਸੀਟ ਦੀ ਜੋ ਕਿ ਦਾਅਵੇਦਾਰੀ ਹੈ ਕਾਂਗਰਸੀ ਉਮੀਦਵਾਰ ਮਿਸਟਰ ਸ਼ਰਮਾ ਨੂੰ ਚੋਣ 'ਚ ਉਤਾਰਿਆ ਗਿਆ ਤੇ ਉਹਨਾਂ ਦੇ ਖਿਲਾਫ ਸਿਮਰਤੀ ਇਰਾਨੀ ਕਾਂਗਰਸ ਦੇ ਪੈਰ ਨਹੀਂ ਲੱਗਣ ਦੇ ਰਹੀ ਤੇ ਰਾਏਬਰੇਲੀ ਤੋਂ ਰਾਹੁਲ ਗਾਂਧੀ ਨੇ ਕਾਗਜ਼ ਭਰੇ ਨੇ, ਜੋ ਕਿ ਉਸ ਵੇਲੇ ਉਹਨਾਂ ਦੇ ਨਾਲ ਪ੍ਰਿਯੰਕਾ ਗਾਂਧੀ ਵੀ ਮੌਜੂਦ ਸਨ। ਇਸਲਾਮਿਕ ਦੇਸ਼ ਸਾਊਦੀ ਅਰਬ ਦੇ ਪ੍ਰਿੰਸ ਮੁਹੰਮਦ ਬਿਨ ਸਲਮਾਨ ਨੇ ਸਾਊਦੀ ਦੇ ਮਾਰੂਥਲ ਵਿੱਚ ਉਜਾੜ ਨੂੰ ਬਿਲਕੁਲ ਬਰਫ਼ ਦੇ ਏਰੀਏ 'ਚ ਬਦਲਣ ਦਾ ਵਾਅਦਾ ਕੀਤਾ। ਇਸ ਸਮੇਂ ਪੰਜ ਬਿਲੀਅਨ ਡਾਲਰ ਦੀ ਮਦਦ ਨਾਲ ਲੰਡਨ ਨਾਲੋਂ ਸਤਾਰਾਂ ਗੁਣਾ ਵੱਡਾ ਸ਼ਹਿਰ ਨਿਓਮ ਵਸਾਏਗਾ, ਜਿੱਥੇ ਐਸ਼ੋ ਆਰਾਮ ਦੀਆਂ ਸਹੂਲਤਾਂ ਤਾਂ ਹੋਣਗੀਆਂ ਹੀ ਤੇ ਨਾਲ ਉੱਥੇ ਬਰਫ਼ ਵੀ, ਮਸਨੂਈ ਬਰਫ਼, ਨਕਲੀ ਬਰਫ਼ ਦਾ ਏਰੀਆ ਬਹੁਤ ਵੱਡਾ, ਲਗਭਗ ਛੱਬੀ ਹਜ਼ਾਰ ਕਿਲੋਮੀਟਰ ਵਰਗ ਮੀਟਰ ਦੇ ਵਿੱਚ ਦਿਖਾਈ ਦੇ ਰਹੇਗਾ ਤੇ ਇਹ ਦੋ ਹਜ਼ਾਰ ਛੱਬੀ ਤੱਕ ਉਮੀਦ ਹੈ ਬੁਨਿਆਦੀ ਢਾਂਚਾ ਬਣ ਕੇ ਤਿਆਰ ਹੋ ਜਾਏਗਾ ਤੇ ਇੱਕ ਹਿੱਸਾ ਉਸ ਦਾ ਸੈਲਾਨੀਆਂ ਲਈ ਖੋਲ੍ਹ ਵੀ ਦਿੱਤਾ ਗਿਆ। ਇਹ ਇੱਕ ਆਪਣੀ ਤਰ੍ਹਾਂ ਦਾ ਸੰਸਾਰ ਪੱਧਰ ਤੇ ਸੈਲਾਨੀਆਂ ਦਾ ਰਿਜ਼ੋਰਟ ਹੋਏਗਾ। ਇਸ ਦੇ ਨਾਲ ਹੀ ਖਬਰਾਂ ਦੀ ਸਮਾਪਤੀ ਹੈ। ਬਹੁਤ ਬਹੁਤ ਸ਼ੁਕਰੀਆ।